ਹਸਪਤਾਲ ਗੁਰਦਾਸਪੁਰ ਜਦੋਂ ਸ਼ੁਰੂ ਕੀਤਾ ਗਿਆ ਸੀ ਤੇ ਲੋਕਾਂ ਨੂੰ ਬੜੀਆਂ ਆਸਾਂ ਉਮੀਦਾਂ ਸੀ ਕਿ ਰਾਤ ਬਰਾਤ ਜੇਕਰ ਸਾਨੂੰ ਕੋਈ ਸਮੱਸਿਆ ਪੈ ਜਾਂਦੀ ਹੈ ਤੇ ਵੱਡਾ ਸਿਵਲ ਹਸਪਤਾਲ ਇੱਥੋਂ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਦੂਰ ਆ ਤੇ ਸ਼ਹਿਰ ਵਿੱਚ ਹੀ ਸਾਡਾ ਇਲਾਜ ਹੋ ਜਾਏਗਾ। ਪਰ ਰਾਤ ਦੀ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋਈ ਹੈ, ਜਿਸ ਵਿੱਚ ਦੇਖਿਆ ਗਿਆ ਕਿ ਜਿਹੜੀ ਐਮਰਜੈਂਸੀ ਆ ਰਾਤ ਸਮੇਂ ਬੰਦ ਕਰ ਦਿੱਤੀ ਗਈ। ਸੋ ਰਾਤ ਕੋਈ ਸਮੱਸਿਆ ਪੈਂਦੀ ਆ ਤੇ ਤੁਸੀਂ ਸ਼ਹਿਰ ਵਿੱਚੋਂ ਹੀ ਜਿਹੜਾ ਆਪਣਾ ਇਲਾਜ ਕਰਵਾ ਸਕਦੇ ਹੋ, ਕਿਉਂਕਿ ਦਿਨ ਦੇ ਸਮੇਂ ਕਾਫੀ ਡਾਕਟਰਸ ਅਵੇਲੇਬਲ ਹੁੰਦੇ ਨੇ, ਮੈਡੀਕਲ ਸਟੋਰ ਅਵੇਲੇਬਲ ਹੁੰਦੇ ਨੇ ਤੇ ਜ਼ਿਆਦਾ ਜ਼ਰੂਰਤ ਵੀ ਰਾਤ ਸਮੇਂ ਪੈਂਦੀ ਆ। ਪਰ ਇਸ ਸਿਵਲ ਹਸਪਤਾਲ ਵਿੱਚ ਜਿਹੜੀ ਰਾਤ ਦੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਐਮਰਜੈਂਸੀ ਜਿਹੜੀ ਬੰਦ ਸੀ। ਅੱਜ ਸਿਵਲ ਸਰਜਨ ਗੁਰਦਾਸਪੁਰ ਨਾਲ ਜਦੋਂ ਇਸ ਸੰਬੰਧ ਵਿੱਚ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਜਿਹੜਾ ਰੀਜ਼ਨ ਦਿੱਤਾ ਵਾ, ਸਿਕਿਉਰਿਟੀ ਰੀਜ਼ਨ ਦਿੱਤਾ ਵਾ ਕਿ ਲੇਡੀਜ਼ ਡਾਕਟਰ ਦੀ ਸਿਕਿਉਰਿਟੀ ਕਰਕੇ ਉਹਨਾਂ ਨੇ ਅ, ਜਿਹੜਾ ਵਾ ਉਹ ਤਾਲਾ ਲਗਾਇਆ ਹੋਇਆ ਸੀ, ਪਰ ਖੁਦ ਅੰਦਰ ਸੀ। ਸੋ ਇੱਥੇ ਸਵਾਲ ਜਾਂ ਨਿਸ਼ਾਨ ਕਾਫੀ ਜਿਹੜੇ ਆ ਉਹ ਪ੍ਰਸ਼ਾਸਨ ਤੇ ਖੜੇ ਹੁੰਦੇ ਆ ਕਿ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਵਾ ਉਹਦੇ ਨਾਲ ਜੇਕਰ ਅ, ਪੈਸਾ ਇਕੱਠਾ ਹੋ ਕੇ ਤਨਖਾਹਾਂ ਨਾ ਦਿੱਤੀਆਂ ਜਾਣ ਤਾਂ ਮੁਲਾਜ਼ਮਾਂ ਵੱਲੋਂ ਧਰਨੇ ਲਗਾ ਦਿੱਤੇ ਜਾਂਦੇ ਆ। ਪਰ ਡਿਊਟੀ ਤੇ ਹੋ ਕੇ ਵੀ ਤਾਲੇ ਲਗਾਉਣਾ ਕਿੰਨੀ ਕੁ ਜ਼ਿਆਦਾ ਸਹੀ ਗੱਲ ਹੈ, ਕਿਉਂਕਿ ਇੱਥੇ ਐਮਰਜੈਂਸੀ 'ਚ ਲੋਕ ਆਉਂਦੇ ਨੇ। ਅ, ਜੇ ਕੋਈ ਐਮਰਜੈਂਸੀ, ਜਿਵੇਂ ਰਾਤ ਬਜ਼ੁਰਗ ਨੂੰ ਐਮਰਜੈਂਸੀ ਪੈ ਗਈ ਸੀ, ਉਹਨਾਂ ਨੂੰ ਇੱਥੇ ਡਾਕਟਰ ਅਵੇਲੇਬਲ ਨਹੀਂ ਮਿਲੇ। ਸੋ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਜੇ ਹਸਪਤਾਲ ਚਾਲੂ ਕੀਤਾ ਗਿਆ, ਪਰ ਇਹਦਾ ਫਾਇਦਾ ਜਿਹੜਾ ਉਹ ਸ਼ਹਿਰ ਵਾਸੀਆਂ ਨੂੰ ਮਿਲਦਾ ਹੋਇਆ ਨਹੀਂ।